ਦੋਸਤੋ, ਆਪਾਂ ਕਾਫੀ ਦਿਨ ਪਹਿਲਾਂ ਇੱਕ ਵੀਡੀਓ ਬਣਾਈ ਸੀ 3I Atlas ਨਾਮੀ ਕੋਮੇਟ ਨੂੰ ਲੈ ਕੇ। ਇਹ 3I Atlas ਨਾਮੀ ਕੋਮੇਟ ਬਹੁਤ ਜ਼ਿਆਦਾ ਸਪੀਡ ਨਾਲ ਧਰਤੀ ਵੱਲ ਵਧ ਰਿਹਾ। ਇੱਕ ਧੂਮਕੇਤੂ ਆ, ਕੋਮੇਟ ਆ ਤੇ ਇੱਕ ਇੰਟਰਸਟੈਲਰ ਵਸਤੂ ਆ। ਮਤਲਬ ਇਹ ਸਾਡੇ ਸੂਰਜ ਮੰਡਲ ਦੀ ਨਹੀਂ ਹੈਗੀ ਕਿ ਇਹ ਕਿਸੇ ਬਾਹਰਲੇ ਸੂਰਜ ਮੰਡਲ ਤੋਂ ਆ ਰਹੀ ਆ ਸਾਡੇ ਸੋਲਰ ਸਿਸਟਮ ਵੱਲ। ਪਰ ਹੁਣ ਇਹ ਗੱਲ ਦਾ ਰੌਲਾ ਬਹੁਤ ਜ਼ਿਆਦਾ ਪੈ ਰਿਹਾ। ਆਪਣੇ ਪੰਜਾਬੀਆਂ ਨੂੰ ਵੀ ਇਹ ਗੱਲ ਬਾਰੇ ਪਤਾ ਲੱਗਿਆ, ਮੈਂ ਬਹੁਤ ਪੋਸਟਾਂ ਦੇਖੀਆਂ, ਇੰਡੀਅਨ ਲੋਕ, ਹੋਰ ਸਾਰੀ ਦੁਨੀਆ 3I Atlas ਨੂੰ ਲੈ ਕੇ ਪੋਸਟਾਂ ਪਾ ਰਹੀ ਆ, ਕਿਉਂਕਿ ਹਾਰਵਰਡ ਯੂਨੀਵਰਸਿਟੀ ਦੇ ਕੁਝ ਕੁ ਟੀਚਰ ਜਾਂ ਸਾਇੰਟਿਸਟ ਇਹ ਕਹਿ ਰਹੇ ਨੇ ਕਿ ਇਹ ਵਸਤੂ ਦੀ ਜਾਂ ਇਹ ਕੋਮੇਟ ਦੀ ਸਪੀਡ ਜਾਂ ਇਹਦੀ ਜੋ ਟ੍ਰੈਜੈਕਟਰੀ ਆ, ਜਿਹਦੇ ਤੇ ਚੱਲ ਰਿਹਾ, ਇਹਦਾ ਪਾਥ ਆ, ਉਹਨੂੰ ਦੇਖ ਕੇ ਇਹ ਚੀਜ਼ ਨੈਚੁਰਲ ਨਹੀਂ ਲੱਗ ਰਹੀ। ਇਹ ਇਦਾਂ ਲੱਗ ਰਿਹਾ ਕਿ ਇਹ ਕੋਈ ਆਰਟੀਫੀਸ਼ੀਅਲ ਚੀਜ਼ ਆ। ਮਤਲਬ ਸਿੱਧਮ ਸਿੱਧੀ ਗੱਲ ਕਰੀਏ ਤਾਂ ਉਹ ਕਹਿ ਰਹੇ ਆ ਕਿ ਏਲੀਅਨ ਸਪੇਸਕ੍ਰਾਫਟ ਆ, ਕੋਈ ਏਲੀਅਨ ਸ਼ਿਪ ਆ ਜੋ ਕਿ ਸਾਡੀ ਧਰਤੀ ਵੱਲ ਵਧ ਰਹੀ ਆ। ਕੋਮੇਟ ਖਾਸ ਕਿਉਂ ਆ? ਕੋਮੇਟ ਤਾਂ ਅੱਗੇ ਵੀ ਬਹੁਤ ਆਉਂਦੇ ਆ। ਇਹ ਕੋਮੇਟ ਤਾਂ ਖਾਸ ਆ ਕਿਉਂਕਿ ਇਹ ਅੱਜ ਤੱਕ ਦੀ ਸਿਰਫ ਤੀਜੀ ਇੰਟਰਸਟੈਲਰ ਵਸਤੂ ਆ ਜਾਂ ਤੀਸਰਾ ਇੰਟਰਸਟੈਲਰ ਆਬਜੈਕਟ ਆ ਜਿਹੜਾ ਸਾਡੇ ਸੋਲਰ ਸਿਸਟਮ ਵਿੱਚ ਆਇਆ। ਸਭ ਤੋਂ ਪਹਿਲਾਂ 2017 ਵਿੱਚ ਓਮੂਆਮੂਆ, ਫਿਰ 2I ਬੋਰੀਕੋਵ, ਹੁਣ ਇਹ ਜਸਟ ਤੀਜੀ ਚੀਜ਼ ਆ ਸਾਰੀ ਧਰਤੀ ਦੇ ਇਤਿਹਾਸ ਦੀ ਜਿਹੜੀ ਕਿ ਸਾਡੇ ਸੂਰਜ ਮੰਡਲ ਵਿੱਚ ਕਿਤੋਂ ਬਾਹਰੋਂ ਆਈ ਆ ਤੇ ਅਸੀਂ ਇਹਨੂੰ ਆਬਜ਼ਰਵ ਕੀਤਾ। ਤੇ ਪਿਛਲੇ 7 ਸਾਲਾਂ ਵਿੱਚ ਤਿੰਨ ਇੰਟਰਸਟੈਲਰ ਵਸਤੂਆਂ ਦਾ ਸਾਡੀ ਧਰਤੀ ਵੱਲ ਆਉਣਾ, ਇਹ ਵੀ ਇੱਕ ਹੈਰਾਨ ਕਰਨ ਵਾਲੀ ਚੀਜ਼ ਆ। 29 ਅਕਤੂਬਰ ਇਸੇ ਸਾਲ ਇਹ ਵਸਤੂ ਜਾਂ ਇਹ ਕੋਮੇਟ ਆਪਣੀ ਧਰਤੀ ਦੇ ਕੋਲ ਦੀ ਲੰਘੇਗੀ। ਉਦੋਂ ਆਪਾਂ ਨੂੰ ਸਾਰਿਆਂ ਨੂੰ ਕਲੀਅਰ ਹੋ ਹੀ ਜਾਊ ਕਿ ਏਲੀਅਨ ਸਪੇਸਕ੍ਰਾਫਟ ਆ ਜਾਂ ਹਮੇਸ਼ਾ ਵਾਂਗੂ ਇੱਕ ਨਾਰਮਲ ਕੋਮੇਟ ਆ।